ਦੀਵਾਲੀ ਤੋਂ ਪਹਿਲਾਂ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਏ। ਦਾਦਾ ਦਾਦੀ ਦੇ ਸਾਹਮਣੇ ਉਹਨਾਂ ਦੀਆਂ ਖੁਸ਼ੀਆਂ ਉੱਜੜ ਗਈਆਂ ਨੇ। ਵੱਡਾ ਭਾਣਾ ਵਾਪਰ ਜਾਂਦਾ ਏ। ਬਜ਼ੁਰਗਾਂ ਦੇ ਵੱਲੋਂ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੱਥ ਪੈਰ ਮਾਰੇ ਜਾਂਦੇ ਨੇ, ਲੇਕਿਨ ਉਹਨਾਂ ਦੀ ਇਸ ਅਣਹੋਣੀ ਦੇ ਅੱਗੇ ਕੋਈ ਵੀ ਵਾਹ ਨਹੀਂ ਚੱਲੀ। ਤਾਂ ਫਰੀਦਕੋਟ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪੰਜ ਸਾਲ ਦਾ ਬੱਚਾ ਨਹਿਰ ਦੇ ਵਿੱਚ ਰੁੜ ਗਿਆ ਏ। ਦਾਦੇ ਦੇ ਨਾਲ ਉਹ ਨਹਿਰ ਉੱਤੇ ਪਾਣੀ ਭਰਨ ਗਿਆ ਸੀ, ਦਾਦਾ ਦਾਦੀ ਨਾਲ ਸਨ। ਈ ਰਿਕਸ਼ੇ ਉੱਤੇ ਸਵਾਰ ਹੋ ਕੇ ਇਹ ਉੱਥੇ ਪਹੁੰਚਦੇ ਨੇ ਅਤੇ ਜਿਵੇਂ ਹੀ ਦਾਦਾ ਦਾਦੀ ਪਾਣੀ ਭਰ ਰਹੇ ਹੁੰਦੇ ਨੇ, ਬੱਚਾ ਅਚਾਨਕ ਮੋਬਾਈਲ ਲੈਣ ਦੀ ਗੱਲ ਕਹਿ ਕੇ ਈ ਰਿਕਸ਼ਾ ਤੇ ਬਹਿ ਜਾਂਦਾ ਹੈ ਅਤੇ ਈ ਰਿਕਸ਼ਾ ਦੀ ਰੇਸ ਉਸ ਦੇ ਕੋਲੋਂ ਦਿੱਤੀ ਜਾਂਦੀ ਹੈ ਅਤੇ ਈ ਰਿਕਸ਼ਾ ਸਿੱਧਾ ਨਹਿਰ ਦੇ ਵਿੱਚ ਜਾ ਡਿੱਗਦਾ ਏ। ਬਜ਼ੁਰਗਾਂ ਦੇ ਵੱਲੋਂ ਈ ਰਿਕਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬਹੁਤ ਵਾਹ ਲਾਇਆ ਜਾਂਦਾ ਏ, ਲੇਕਿਨ ਕੋਈ ਵੀ ਵੱਸ ਉਹਨਾਂ ਦਾ ਨਹੀਂ ਚੱਲਦਾ। ਬਜ਼ੁਰਗਾਂ ਨੇ ਦੱਸਿਆ ਹੈ ਕਿ ਇੱਕ ਵਾਰ ਬੱਚਾ ਬਾਹਰ ਆਇਆ, ਉਸਨੇ ਹੱਥ ਪੈਰ ਮਾਰੇ ਅਤੇ ਫਿਰ ਪਾਣੀ ਦੇ ਵਿੱਚ ਡੁੱਬ ਗਿਆ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਇਸ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੋਣੀ। ਇੱਕ ਪਾਸੇ ਮਨ ਦੇ ਵਿੱਚ ਚਾਅ ਸੀ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਬੱਚੇ ਨੂੰ ਸ਼ਾਪਿੰਗ ਕਰਾਵਾਂਗੇ, ਉਸ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਵਾਂਗੇ, ਲੇਕਿਨ ਇਹ ਅਣਹੋਣੀ ਇਸ ਪਰਿਵਾਰ ਦੇ ਨਾਲ ਵਾਪਰ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਬਜ਼ੁਰਗ ਕਹਿੰਦਾ ਨਜ਼ਰ ਆਉਂਦਾ ਹੈ ਕਿ ਮੈਂ ਹੁਣ ਆਪਣੇ ਪੁੱਤ ਨੂੰ ਕੀ ਜਵਾਬ ਦੇਵਾਂਗਾ, ਉਹ ਮੈਨੂੰ ਪੁੱਛੇਗਾ ਤੂੰ ਮੇਰਾ ਮੁੰਡਾ ਪਾਣੀ ਦੇ ਵਿੱਚ ਡੁਬੋ ਕੇ ਮਾਰ ਦਿੱਤਾ। ਤਾਂ ਬਜ਼ੁਰਗ ਨੇ ਜਿਹੜੇ ਉਹ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਉਂਦੇ ਨੇ। ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਡੁੱਬਣ ਵਾਲੇ ਬੱਚੇ ਦੇ ਦਾਦਾ ਦਾਦੀ ਦਾ, ਆਓ ਦੇਖਦੇ ਹਾਂ।
ਮੈਂ ਜੀ ਜਿਹੜਾ ਫਰੀਦ- ਇੱਥੋਂ ਦਾ ਸੰਜੇ ਨਗਰ ਵਾਸੀ ਦਾ।
ਅੱਛਾ, ਕਿਸ ਤਰ੍ਹਾਂ ਕਹਾਣੀ ਵਾਪਰੀ ਹੈ?
ਇਹ ਜੀ ਮੈਂ ਪਾਣੀ ਲੈਣ ਆਇਆ, ਮੇਰਾ ਪੋਤਰਾ ਮੇਰੇ ਨਾਲ ਸੀਗਾ ਤੇ ਉਹਨੂੰ ਪਹਿਲਾਂ ਮੇਰੇ ਕੋਲੇ ਆ ਗਿਆ। ਕੋਲੇ ਆ ਕੇ ਪਤਾ ਨਹੀਂ ਉਹਨੂੰ ਕੀ ਸੁੱਝੀ, ਡੈਡੀ ਕਹਿੰਦਾ ਮੋਬਾਈਲ ਲੈ ਕੇ ਆਉਣਾ ਤੇਰਾ ਚੱਕ ਕੇ। ਉਹਨੇ ਮੋਬਾਈਲ ਦਾ ਚੱਕਣਾ, ਇਹਨੇ ਰੇਸ ਨੱਪਤੀ। ਰੇਸ ਨੱਪ ਕੇ ਮੈਂ ਕਿਹਾ ਓਏ ਫੜੋ, ਤੇ ਦੋਵੇਂ ਜੀਆਂ ਨੇ ਬਹੁਤ ਕੋਲੇ ਸੀ ਰਕਸ਼ਾ ਨਾਲ, ਰਕਸ਼ਾ ਨੂੰ ਰੁਕਿਆ ਜੀ।
ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਦੀ ਉਮਰ ਸੀਗੀ ਕੋਈ ਪੰਜ ਤਿੰਨ ਚਾਰ ਸਾਲ ਦਾ ਸੀਗਾ, ਚਾਰ ਕੁ ਸਾਲ ਦਾ ਸੀਗਾ ਜੀ।
ਤੇ ਤੁਸੀਂ ਇੱਥੇ ਕਿਸ ਤਰ੍ਹਾਂ ਆਏ ਸੀਗੇ?
ਪਾਣੀ ਲੈਣ ਆਏ ਸੀਗੇ ਸੀ ਜੀ। ਪਾਣੀ ਨਲਕੇ ਤੋਂ ਭਰਨ ਆਉਂਦੇ, ਡੇਲੀ ਆਉਂਦੇ ਸੀ ਤਾਂ।
ਅੱਛਾ, ਈ ਰਿਕਸ਼ਾ ਜਿਹੜਾ ਸੀ ਉਹ ਬਾਹਰ ਕਰ ਲਿਆ, ਬੱਚਾ ਹੁਣ ਲਾਪਤਾ ਹੈ?
ਹਾਂ, ਬੱਚਾ ਲਾਪਤਾ ਜੀ ਅਜੇ।
ਭਰਾਵਾ, ਇਹਦੀ ਤਾਂ ਆਪਦੀ ਬਾਂਹ ਟੁੱਟੀ ਆ।
ਨਹੀਂ ਤਾਂ ਤੇਰੇ ਵੀ ਨਹੀਂ ਜਾਣਾ ਸੀ। ਮੈਂ ਤਾਂ ਇੱਥੇ ਜਦੋਂ ਬੈਠਾ ਸੀ ਚੌਂਕੀਦਾਰ, ਜਦੋਂ ਬੱਚਾ ਤਾਂ ਆਇਆ ਨਾ, ਮੈਂ ਕਿਹਾ ਜੋ ਉਹਨੇ ਮੇਰੇ ਬੱਚੇ ਨੇ ਹੱਥ ਮਾਰੇ ਤੇ ਮੈਂ ਕਿਹਾ ਜੋ ਮੈਂ ਜਾ ਔਰ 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 ਕਰਕੇ ਪਰੇ ਹੋ ਗਿਆ ਵੀ ਬਈ ਮੇਰੀ ਅੱਗੇ ਨੇ ਮੱਤ ਨਹੀਂ ਕੀਤੀ, ਮੇਰੀ ਤਾਂ ਜਾਨ ਮੈਂ ਉਹਦੇ ਮੇਰੇ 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 ਮੁੰਡੇ ਨੇ ਮੈਨੂੰ ਬਸ ਕਹਿਣਾ, ਡੈਡੀ ਤੂੰ ਮੇਰੇ ਮੁੰਡੇ ਨੂੰ ਆ- ਮੇਰੀ ਤਾਂ ਜਾਨ ਹੈ ਬਾਈ, ਆਪ ਆਈ ਮੇਰੇ ਦਾ ਪੋਤਰਾ ਇੱਕ ਮਾਤਾ ਪਾਲਿਆ ਸੀ, ਛੋਟਾ ਜਿਹਾ ਨਿੱਕਾ ਜਿਹਾ ਸਾਡੇ ਕੋਲੇ ਪਲਿਆ ਤਾਂ ਉਹਦੇ ਉਹਦੇ ਬਿਨਾਂ ਜੀ ਨਹੀਂ ਲਾਉਂਦੇ ਸੀਗੇ ਸਾਡੇ ਕੋਲੇ।
ਆਜਾ ਦਿੰਦੇ ਮੈਂ ਕਿਹਾ ਕਿਸੇ ਨੇ ਪੁੱਛਿਆ ਨਹੀਂ। ਦਾਦਾ।
ਅਸੀਂ ਕੋਈ ਚੀਜ਼ ਲੈਣੀ, ਮੇਰੇ ਪੁੱਤ ਨੂੰ ਦੇ ਪਹਿਲਾਂ। ਮੈਂ ਕਹਿੰਦਾ ਸੀ, ਮੇਰਾ ਪੁੱਤ ਮੇਰਾ ਬਾਈ ਇਹ ਆਂਧਰਾ ਨਾਲ ਵੱਧ ਪਾਲਿਆ, ਮੇਰੇ ਮੁੰਡੇ ਨਾਲ ਜ਼ਿਆਦਾ ਕੀਤਾ ਉਹਦਾ ਮੈਂ। ਮੇਰਾ ਪੁੱਤ ਮੇਰਾ ਅੱਜ ਇਹਨਾਂ ਨੂੰ ਜੀ ਮਾੜੀ ਮਿਹਰਬਾਨੀ ਕਰੋ, ਮੇਰੇ ਪੋਤੇ ਦਾ ਮਾੜਾ ਉੱਤੇ ਪਲੇਟ ਪਾ ਦਿਓ ਵੀ ਸ਼ਾਇਦ ਇੰਨੀ ਦੂਰ ਤਾਂ ਮੇਰੇ ਅੱਗੇ ਮੇਰੇ ਕੱਚੀ ਨਹਿਰ ਹੈਗੀ ਜੀ। ਦੋ ਤਿੰਨ ਜਣੇ ਬੜੇ ਸੀਗੇ, ਉਹ ਕਹਿੰਦੇ ਹੈ ਨਹੀਂ ਇੱਥੇ ਕੰਡੇ ਹੈਗੇ। ਮੈਂ ਕਿਹਾ ਇੰਨਾ ਜਨਾੜ ਉੱਡ ਗਿਆ ਹੋਵੇ, ਬੱਚਾ ਹੈਗਾ ਜ਼ਿਆਦਾ ਤੇ ਜੇ ਕੰਡੇ 'ਚ ਫਸ ਗਿਆ ਫਿਰ ਤਾਂ ਨਹੀਂ ਜੱਗਾ ਜਾਂਦਾ। ਲੱਕੜਾਂ ਇੱਥੇ ਬਹੁਤ ਡਿੱਗੀਆਂ ਪਈਆਂ। ਮੈਂ ਕਿਹਾ ਮਾੜਾ ਵੇਖ ਲਓ ਬਾਈ, ਕਹਿੰਦੇ ਨਹੀਂ ਆ। ਮੈਂ ਕਿਹਾ ਵੀ ਲੱਕੜਾਂ ਦਾ ਕੱਢ ਕੇ ਵੇਖੋ, ਸ਼ਾਇਦ ਇਹਨੂੰ ਝੱਗਾ ਝੁੱਗਾ ਹੀ ਫਸ ਜਾਵੇ ਜੋ ਦਾ ਮੇਰਾ। ਮੇਰਾ ਮੁੰਡਾ ਬਾਹਰ ਗਿਆ ਆ ਲੁਧਿਆਣੇ। ਮੇਰਾ ਮੁੰਡਾ ਤੂੰ ਆ, ਡੈਡੀ ਤੂੰ ਮੇਰੇ ਪੁੱਤ ਨੂੰ ਮਾਰਤਾ, ਮੇਰੇ ਪੁੱਤ ਨੂੰ ਮਾਰਤਾ ਤੂੰ।
ਕਿਸ ਤਰ੍ਹਾਂ ਇਹ ਜਿਹੜਾ ਭਾਣਾ ਵਾਪਰਿਆ ਹੈ?
ਮੇਰਾ ਪੁੱਤ ਇਹ ਵੀਰੇ, ਮੈਂ ਤਾਂ ਪਾਣੀ ਲੈਣ ਆਏ ਸੀ ਸਿੱਧਾ। ਇਹਨੇ ਪਤਾ ਕੀ ਕੀਤਾ? ਇਹਨੇ ਆਟੋ ਪਿੱਛੇ ਟਾਲਤਾ। ਮੈਨੂੰ ਕਹਿੰਦਾ ਮੈਂ ਡਰਮ ਲਾ ਦਿਆਂ। ਇਹ ਡਰਮ ਦਾ ਜੇ ਰੱਖਣ ਹੀ ਲੱਗਾ ਉਹਨਾਂ ਨੂੰ ਮੁੰਡੇ ਦੇ ਆਟੋ।
ਕਿੰਨੀ ਉਮਰ ਸੀ ਬੱਚੇ ਦੀ?
ਮੁੰਡਾ ਉਮਰ ਤੇ ਚਾਰ ਚਾਰ ਕੁ ਸਾਲ ਦਾ।
ਕਿੱਥੋਂ ਦੇ ਰਹਿਣ ਵਾਲੇ ਆ ਤੁਸੀਂ?
ਅਸੀਂ ਸੰਜੇ ਨਗਰ ਦੇ।
ਸੰਜੇ ਨਗਰ।
ਹਾਂ।